ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਜਰਨੈਲ ਹਰੀ ਸਿੰਘ ਨਲੂਆ, ਜਿਸ ਨੇ ਆਪਣੀ ਜ਼ਿੰਦਗੀ ਦੇ ਵਿੱਚ ਅਦੁੱਤੀ ਕਾਰਨਾਮੇ ਕੀਤੇ, ਉਹਨਾਂ ਦੀ ਇੱਕ ਬੇਮਿਸਾਲ ਗਾਥਾ। ਪਿਸ਼ਾਵਰ ਦੇ ਰਹਿ ਚੁੱਕੇ ਡਿਪਟੀ ਕਮਿਸ਼ਨਰ ਉਲਫ ਕੈਰੋਂ ਦੀ ਜ਼ਬਾਨੀ ਇੱਕ ਅਫਰੀਦੀ ਪਠਾਨ ਨੇ ਇਸ ਅਦੁੱਤੀ ਜਰਨੈਲ ਹਰੀ ਸਿੰਘ ਨਲੂਆ ਬਾਰੇ ਇੱਕ ਖਾਸ ਵਾਕਿਆ ਸੁਣਾਇਆ। ਇੱਕ ਦਿਨ ਹਰੀ ਸਿੰਘ ਕਿਲ੍ਹੇ ਦੇ ਬਾਹਰ ਸਵੇਰ ਸਾਰ ਫਲਾਹੀ ਦੀ ਦਾਤਣ ਕਰ ਰਿਹਾ ਸੀ। ਜਾਮ ਪਿੰਡ, ਜਿਸ ਦੇ ਨਾਂ ਤੇ ਜਮਰੌਦ ਦਾ ਨਾਂ ਪਿਆ ਕਿਲ੍ਹੇ ਦਾ, ਪਠਾਨ ਆਪਣੀ ਬੇਗਮ ਦੇ ਨਾਲ ਉੱਧਰੋਂ ਲੰਘ ਰਿਹਾ ਸੀ। ਉਹਨੇ ਸਰਦਾਰ ਨੂੰ ਪੁੱਛਿਆ ਕਿ ਤੁਸੀਂ ਪਠਾਣਾਂ ਦੇ ਦੇਸ਼ ਵਿੱਚ ਰਹਿੰਦੇ ਹੋ ਤੇ ਇੰਜ ਆਜ਼ਾਦੀ ਨਾਲ ਬੇਖੌਫ ਹੋ ਕੇ ਤੁਰੇ ਫਿਰਦੇ ਹੋ, ਕੀ ਕਰੋਗੇ ਜੇ ਕਿਸੇ ਨੇ ਇੱਥੇ ਖੜ੍ਹੇ ਖੜੋਤੇ ਤੁਹਾਨੂੰ ਮਾਰ ਦਿੱਤਾ? ਸਰਦਾਰ ਨੇ ਗਰਵ ਨਾਲ ਉੱਤਰ ਦਿੱਤਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਲਾਲ ਹਾਂ, ਅਸੀਂ ਸੱਚੇ ਪਾਤਸ਼ਾਹ ਦੇ ਸਿੰਘ ਹਾਂ, ਹਰ ਔਖੀ ਘੜੀ ਵਿੱਚ ਉਹ ਸਾਡੀ ਰੱਖਿਆ ਕਰਦਾ ਹੈ। ਪਠਾਨ ਨੇ ਰੋਹ ਨਾਲ ਕਿਹਾ ਕਿ ਚੱਲ ਮੇਰੇ ਨਾਲ ਮੇਰੇ ਪਿੰਡ, ਚੱਲ ਕੇ ਲੜਾਈ ਕਰ, ਮੈਂ ਆਪਣੀ ਬੇਗਮ ਨੂੰ ਘਰ ਛੱਡ ਕੇ ਤੇਰੀ ਤੇ ਤੇਰੇ ਗੁਰੂ ਦੀ ਅਜ਼ਮਾਇਸ਼ ਕਰਾਂਗਾ। ਔਰ ਪਠਾਨ ਨੇ ਕਿਹਾ, ਤੂੰ ਮੇਰਾ ਮਹਿਮਾਨ ਹੋਵੇਂਗਾ, ਹੋਰ ਕੋਈ ਤੇਰੀ ਵਾ ਵੱਲੇ ਨਹੀਂ ਵੇਖੇਗਾ। ਖਾਲਸਾ ਕਮਾਂਡਰ ਉਹਦੀ ਗੱਲ ਮੰਨ ਕੇ ਉਹਦੇ ਇਲਾਕੇ ਵਿੱਚ ਚਲਾ ਗਿਆ। ਪਠਾਨ ਨੇ ਖਾਲਸਾ ਕਮਾਂਡਰ ਨੂੰ ਇੱਕ ਤਲਵਾਰ ਤੇ ਇੱਕ ਢਾਲ ਦਿੱਤੀ, ਆਪ ਵੀ ਇੱਕ ਤਲਵਾਰ ਢਾਲ ਲੈ ਲਈ। ਸਾਰਾ ਪਿੰਡ ਨਜ਼ਾਰਾ ਵੇਖਣ ਲਈ ਉਮੜ ਆਇਆ। ਹਰੀ ਸਿੰਘ ਨੇ ਪਹਿਲਾਂ ਪਠਾਨ ਨੂੰ ਵਾਰ ਕਰਨ ਲਈ ਕਿਹਾ। ਉਸ ਦੇ ਪੂਰਨ ਜੋਸ਼ ਤੇ ਤਾਕਤ ਦੇ ਨਾਲ ਕੀਤੇ ਵਾਰ ਨੂੰ ਸਰਦਾਰ ਹਰੀ ਸਿੰਘ ਨਲੂਏ ਨੇ ਆਪਣੀ ਢਾਲ ਤੇ ਲਿਆ। ਫਿਰ ਸਰਦਾਰ ਨਲੂਏ ਨੇ ਇੱਕ ਵਾਰ ਹੋਰ ਕਰਨ ਲਈ ਕਿਹਾ। ਇਹ ਵੀ ਵਾਰ ਪਠਾਨ ਦਾ ਖਾਲੀ ਗਿਆ ਔਰ ਤਲਵਾਰ ਪਠਾਨ ਦੀ ਢਾਲ ਦੇ ਦੋ ਟੋਟੇ ਕਰਦੀ ਹੋਈ ਜਿਹੜੀ ਹੈ, ਜਦੋਂ ਹਰੀ ਸਿੰਘ ਨਲੂਆ ਨੇ ਵਾਰ ਕੀਤਾ ਜੋਸ਼ ਦੇ ਨਾਲ ਪਿਆਰਿਓ, ਤੇ ਪਠਾਨ ਦੀ ਢਾਲ ਦੇ ਵਿੱਚ ਦੀ ਤਲਵਾਰ ਨਿਕਲ ਕੇ ਵੱਖੀ ਨੂੰ ਚੀਰਦੀ ਹੋਈ ਨਿਕਲ ਗਈ। ਹਾਲੇ ਪਠਾਨ ਸਿੱਕਦਾ ਸੀ, ਬਹਾਦਰ ਹਰੀ ਸਿੰਘ ਨੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਲਿਆ ਤੇ ਆਪਣੀ ਦਸਤਾਰ ਨਾਲੋਂ ਟੁਕੜਾ ਲੈ ਕੇ ਪਠਾਨ ਦੇ ਜ਼ਖਮ ਨੂੰ ਸੰਭਾਲਣ ਲੱਗ ਪਿਆ। ਮਰਦਾ ਪਿਆ ਅਫਰੀਦੀ ਸਰਦਾਰ ਦੇ ਇਸ ਰਵੱਈਏ ਤੇ ਹੈਰਾਨ ਹੋ ਕੇ ਉਸ ਵੱਲ ਵੇਖ ਰਿਹਾ ਸੀ।
ਸਰਦਾਰ ਹਰੀ ਸਿੰਘ ਨੇ ਕਿਹਾ, ਜਦੋਂ ਤੂੰ ਸਾਬਤ ਸਬੂਰ ਸੀ ਤਾਂ ਤੂੰ ਮੇਰਾ ਦੁਸ਼ਮਣ ਸੀ, ਹੁਣ ਜਦੋਂ ਤੂੰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ ਤੇ ਗੁਰੂ ਕਾ ਸਿੱਖ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਹੈ ਮੈਂ ਤੇਰੀ ਮਰ੍ਹਮ ਪੱਟੀ ਕਰਾਂ, ਕਿਉਂਕਿ ਸਾਡੇ ਵਿੱਚ, ਸਿੱਖ ਕੌਮ ਦੇ ਵਿੱਚ ਮਜ਼ਲੂਮ, ਗਰੀਬ ਤੇ ਜ਼ਖਮੀ ਤੇ ਕਦੀ ਵਾਰ ਨਹੀਂ ਕਰਦੇ, ਇਸਤਰੀ ਤੇ ਕਦੀ ਵਾਰ ਨਹੀਂ ਕਰਦੇ, ਬੱਚੇ ਤੇ ਕਦੀ ਵਾਰ ਨਹੀਂ ਕਰਦੇ ਤੇ ਭੱਜੇ ਜਾਂਦਿਆਂ ਤੇ ਵੀ ਅਸੀਂ ਕਦੀ ਵਾਰ ਨਹੀਂ ਕਰਦੇ। ਸਾਡੇ ਮੁੱਢ ਕਦੀਮੀ ਸੁਭਾਅ ਹੈ। ਚਮਕੌਰ ਦੀ ਗੜ੍ਹੀ ਦੇ ਵਿੱਚ, ਜੰਗਾਂ ਦੇ ਵਿੱਚ ਭਾਈ ਕਨ੍ਹਈਆ ਜੀ ਜ਼ਖਮੀ ਸਿਪਾਹੀ ਚਾਹੇ ਮੁਗਲਾਂ ਦੇ ਸਨ, ਚਾਹੇ ਸਾਡੇ ਸਿੱਖ ਸਨ, ਉਹ ਸਾਰਿਆਂ ਨੂੰ ਜਲ ਪਾਣੀ ਛਕਾਉਂਦਾ ਸੀ ਤੇ ਮਲ੍ਹਮ ਪੱਟੀ ਵੀ ਕਰਦਾ ਸੀ। ਸੋ ਗੁਰੂ ਸਵਾਰਿਓ, ਸਰਦਾਰ ਨੇ ਉਸ ਦੀ ਮਲ੍ਹਮ ਪੱਟੀ ਕੀਤੀ, ਜ਼ਖਮ ਨੂੰ ਬੰਨ੍ਹਿਆ। ਹਰੀ ਸਿੰਘ ਨਲੂਏ ਦੀ ਗੱਲ ਤੇ ਉਸਨੇ ਡੂੰਘਾ ਅਸਰ ਕੀਤਾ। ਉਸ ਅਫਰੀਦੀ ਨੇ ਆਪਣੇ ਪਿੰਡ ਵਾਲਿਆਂ ਨੂੰ ਹੁਕਮ ਕੀਤਾ ਕਿ ਸਰਦਾਰ ਜੀ ਨੂੰ ਉਹਨਾਂ ਦੇ ਕਿਲ੍ਹੇ ਵਿੱਚ ਸਹੀ ਸਲਾਮਤ ਪਹੁੰਚਾ ਦਿਓ। ਬਾਅਦ ਵਿੱਚ ਜਦੋਂ ਅਫਰੀਦੀ ਪਿੰਡ ਦੇ ਪਠਾਣਾਂ ਨੂੰ ਪਤਾ ਲੱਗਾ ਕਿ ਇਹ ਤਾਂ ਸਿੱਖ ਕੋਈ ਆਮ ਨਹੀਂ ਸੀ, ਇਹ ਹਰੀ ਸਿੰਘ ਜੀ ਨਲੂਆ ਸੀ, ਤੇ ਬਹੁਤ ਪਛਤਾਉਣ ਲੱਗੇ ਕਿ ਅਸੀਂ ਐਡੇ ਵੱਡੇ ਆਏ ਹੋਏ ਹੱਥਾਂ ਵਿੱਚ ਦੁਸ਼ਮਣ ਨੂੰ ਕਿਵੇਂ ਛੱਡ ਦਿੱਤਾ। ਪਰ ਗੁਰੂ ਸਵਾਰਿਓ, ਬਚਨ ਕਰੇ ਤੇ ਖਿਸਕ ਜਾਏ ਸੋਈ ਨਰ ਕੱਚਾ। ਸਰਦਾਰ ਨੇ ਉਹਨਾਂ ਨੂੰ ਸਮਝਾਇਆ ਕਿ ਮੈਂ ਤਾਂ ਇਹ ਵਿਖਾਉਣਾ ਚਾਹੁੰਦਾ ਸੀ ਕਿ ਵੇਖੋ ਕਿਸ ਢੰਗ ਦੇ ਸਰਦਾਰ ਨੇ ਤੇ ਕਿਸ ਤਰ੍ਹਾਂ ਉਹਨਾਂ ਦੇ ਕਾਰੋਬਾਰ ਨੇ। ਜਿਸ ਵੇਲੇ ਕਹਿੰਦੇ ਨੇ ਕਿ ਹਰੀ ਸਿੰਘ ਨਲੂਆ ਕਿਲ੍ਹੇ ਦੇ ਉੱਤੇ ਮੁਗਲ ਫੌਜ ਨੇ ਜਦੋਂ ਹਮਲਾ ਕੀਤਾ ਸੀ, ਉਸ ਟਾਈਮ ਤੇ ਵੀ ਜਦੋਂ ਘੋੜੇ ਤੇ ਸਵਾਰ ਹੋ ਕੇ ਜਾ ਰਹੇ ਸਨ ਤੇ ਖੁੰਦਰਾਂ ਦੇ ਵਿੱਚੋਂ ਦੋ ਪਠਾਣਾਂ ਨੇ ਹਰੀ ਸਿੰਘ ਨਲੂਏ ਤੇ ਹਮਲਾ ਕਰ ਦਿੱਤਾ। ਦੋ ਗੋਲੀਆਂ ਹਰੀ ਸਿੰਘ ਨਲੂਏ ਦੇ ਲੱਗੀਆਂ ਸਨ ਔਰ ਆਪ ਘੋੜੇ ਤੇ ਹੀ ਸਵਾਰ ਬੜੀ ਤੇਜ਼ੀ ਦੇ ਨਾਲ ਕਿਲ੍ਹੇ ਦੇ ਵਿੱਚ ਆ ਗਏ। ਕਿਲ੍ਹੇ ਦੇ ਵਿੱਚ ਆ ਕੇ ਸਿੱਖਾਂ ਨੂੰ ਹਦਾਇਤ ਕੀਤੀ ਕਿ ਹੁਣ ਮੇਰਾ ਅੰਤਲਾ ਸਮਾਂ ਆ ਗਿਆ ਹੈ, ਸ਼ਾਹੀ ਦਰਬਾਰ ਲਾਹੌਰ ਨੂੰ ਚਿੱਠੀਆਂ ਲਿਖ ਦੇਵੋ ਕਿ ਹਰੀ ਸਿੰਘ ਨਲੂਆ ਆਪਣਾ ਵਚਨ ਨਿਭਾ ਗਿਆ ਹੈ ਔਰ ਇੱਥੋਂ ਤੱਕ ਕਹਿ ਦਿੱਤਾ ਕਿ ਮੇਰੀ ਚਿਖਾ ਕਿਲ੍ਹੇ ਦੇ ਵਿੱਚ ਹੀ ਚਿਣੀ ਜਾਵੇ, ਕਿਉਂਕਿ ਕਿਸੇ ਨੂੰ ਵੀ ਨਹੀਂ ਸੀ ਪਤਾ ਜਿਹੜੇ ਦੋ ਪਠਾਣਾਂ ਨੇ ਉਹਨਾਂ ਤੇ ਹਮਲਾ ਕੀਤਾ ਸੀ, ਉਹ ਦੋਵੇਂ ਪਠਾਣ ਹਰੀ ਸਿੰਘ ਨਲੂਆ ਨੇ ਆਪਣੀ ਤਲਵਾਰ ਦੇ ਨਾਲ ਝਟਕਾ ਕੇ ਤੇ ਅਖੀਰ ਆਪਣੇ ਕਿਲ੍ਹੇ ਦੇ ਵਿੱਚ ਪਹੁੰਚੇ ਸਨ, ਕਿਸੇ ਨੂੰ ਨਹੀਂ ਸੀ ਪਤਾ। ਸੋ ਇਹ ਭੇਦ ਦਾ ਭੇਦ ਹੀ ਰੱਖਿਆ ਗਿਆ ਔਰ ਡਰਦੇ ਮਾਰੇ ਕੋਈ ਵੀ ਕਿਲ੍ਹੇ ਵੱਲ ਨੂੰ ਜਾਣ ਦਾ ਹੀਆ ਨਹੀਂ ਸੀ ਕਰਦਾ। ਸੋ ਇਹ ਸੀ ਹਰੀ ਸਿੰਘ ਨਲੂਏ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ ਪਿਆਰਿਓ। ਆਸ ਹੈ ਕਿ ਆਪ ਨੂੰ ਚੰਗਾ ਲੱਗੇਗਾ। ਸੋ ਸਮਾਪਤੀਆਂ ਕਰੀਏ ਜੀ। ਗੱਜ ਕੇ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।